ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਰਮਾਨ ਹੈ।
ਅਰਮਾਨ ਜੀ, ਕੀ ਗੱਲ ਹੋਈ ਹੈ?
ਉਹ ਬੱਚੇ ਨੂੰ ਸਵੇਰੇ 4 ਕੁ ਵਜੇ ਸੱਪ ਡੰਗ ਗਿਆ ਜੀ ਅਤੇ ਪਤਾ ਨਹੀਂ ਲੱਗਿਆ ਕੀ ਕਾਰਨ ਹੋਇਆ ਅਤੇ ਸਾਨੂੰ ਮੋਰਨਿੰਗ ਟਾਈਮ ਉੱਠ ਕੇ ਪਤਾ ਲੱਗਿਆ ਜੀ। ਅਤੇ ਬੱਚਾ ਕਹਿ ਰਹੀ, ਕਹਿੰਦੇ ਪੇਟ ਦਰਦ ਹੋ ਰਿਹਾ ਕਹਿੰਦੇ ਮੇਰੇ। ਅਤੇ ਉਸ ਤੋਂ ਬਾਅਦ ਸਾਨੂੰ ਦੇਖਿਆ ਸੀ, ਇੱਥੇ ਹੋਸਪਿਟਲ ਲੈ ਕੇ ਆਏ ਹਾਂ ਅਤੇ ਇੱਥੇ ਆ ਕੇ ਕਹਿੰਦੇ ਪੇਸ਼ੈਂਟ ਸਿੱਕ ਹੋ ਗਈ।
ਕੀ ਨਾਮ ਬੇਟੀ ਦਾ ਨਾਮ?
ਬੇਟੀ ਦਾ ਨਾਮ ਨਿਕਿਤਾ ਜੀ।
ਕਿੰਨੀ ਉਮਰ ਕਿੰਨੀ?
113 ਸੀਗੀ।
ਪੜ੍ਹਦੀ ਸੀ?
ਹਾਂਜੀ, ਛੇਵੀਂ 'ਚ ਹੋਈ ਸੀਗੀ ਹੁਣ।
ਨਹੀਂ, ਘਰ 'ਚ ਸੱਪ ਵੜਿਆ, ਪਤਾ ਨਹੀਂ ਲੱਗਿਆ?
ਸੱਪ 4 ਵਜੇ ਪਤਾ ਲੱਗਿਆ ਜਾਂ ਉਹ ਵਾਸ਼ਰੂਮ ਕਰਨ ਮਾਤਾ ਉੱਠੇ ਸੀਗੇ। ਹਾਂਜੀ, ਉਹਦੇ ਬੱਚੇ ਦੇ ਮਾਤਾ ਉੱਠੇ ਸੀਗੇ ਅਤੇ ਉਹਨਾਂ ਨੇ ਦੇਖਿਆ ਵਿਹੜੇ 'ਚ ਸੱਪ ਫਿਰ ਰਿਹਾ ਸੀਗਾ ਅਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਉਠਾਇਆ। ਮੈਨੂੰ ਵੀ ਪਤਾ ਨਹੀਂ ਸੀਗਾ, ਬੱਚਾ ਸੁੱਤਾ ਪਿਆ ਸੀਗਾ ਵੀ ਚਲੋ ਸੋ ਰਹੇ ਨੇ ਬੱਚੇ। ਅਤੇ ਉਹ ਸੱਪ ਦਾ ਜਦ ਮੈਂ ਦੇਖਿਆ, ਮੈਂ ਉੱਠ ਕੇ ਉਹਨੂੰ ਮਾਰਤਾ ਸੱਪ ਨੂੰ। ਅਤੇ ਉਸ ਤੋਂ ਬਾਅਦ ਫਿਰ ਜਦੋਂ ਮਾਰ ਮੂਰ ਕੇ ਉਹਨੂੰ ਦੱਬਤਾ, ਉਸ ਤੋਂ ਬਾਅਦ ਬੱਚੇ ਦਾ ਪਤਾ ਲੱਗੇ ਉੱਠ ਗਿਆ ਬੱਚਾ, ਕਹਿੰਦੇ ਮੇਰੇ ਪੇਟ 'ਚ ਦਰਦ ਹੋ ਰਿਹਾ।
बच्चा ने पोटी उल्टी करा लिए, तब मोहल वाला पता लगे, कपड़ा काटे उसको, पोटी करके तब।
ਕੀ ਨਾਮ ਹੈ ਤੁਹਾਡਾ?
ਪੂਜਾ।
ਤੇ ਕੀ ਘਟਨਾ ਵਾਪਰੀ ਤੁਹਾਡੀ ਬੱਚੀ ਨਾਲ?
ਉਹ ਸੱਪ ਨਹੀਂ ਵੱਢਿਆ, ਕੀ ਕਹਿੰਦੇ ਨੇ ਉਹਨੂੰ, ਸਾਨੂੰ ਪਤਾ ਨਹੀਂ ਲੱਗਿਆ ਹੈਗਾ, ਕੀ ਕਹਿੰਦੇ ਨੇ, ਜਦ ਅਸੀਂ ਨਵਾਉਣ ਲੱਗੇ ਉਦੋਂ ਦੇਖਿਆ।
ਨਹੀਂ, ਕਦੋਂ ਕੁ ਦੀ ਗੱਲ ਹੈ?
ਇਹ ਸਵੇਰੇ 4 ਕੁ ਵਜੇ ਦੀ ਗੱਲ ਆ, 4:30 ਵਜੇ ਦੀ।
ਸੁੱਤੇ ਪਏ ਸੀਗੇ ਸਾਰੇ?
ਹਾਂਜੀ, ਸਾਰੇ ਸੁੱਤੇ ਪਏ ਸੀ, ਵਿਹੜੇ 'ਚ ਘੁੰਮ ਰਿਹਾ ਸੀ ਸੱਪ।
ਅੱਛਾ, ਤੁਸੀਂ ਬਾਅਦ ਵਿੱਚ ਦੇਖਿਆ ਜਦੋਂ ਮਤਲਬ ਘਰ 'ਚ?
ਹਾਂਜੀ, ਮੈਂ ਵਾਸ਼ਰੂਮ ਕਰਨ ਜਦ ਜਾਣ ਲੱਗੀ ਹਾਂ ਉਦੋਂ ਦੇਖਿਆ। ਫਿਰ ਬੇਟੀ ਕਹਿੰਦੀ ਮੇਰੇ ਪੇਟ 'ਚ ਦਰਦ ਹੋ ਰਿਹਾ, ਉਲਟੀਆਂ ਆ ਰਹੀਆਂ ਨੇ ਮੈਨੂੰ। ਤੇ ਫਿਰ ਅਸੀਂ ਜਦ ਉਹਨੇ ਪੋਟੀ ਪਾਟੀ ਵਿੱਚ ਕਰ ਲਈ ਸਾਰਾ ਕੁਝ, ਫਿਰ ਅਸੀਂ ਉਹਨੂੰ ਕਿਹਾ ਤੈਨੂੰ ਦਿਖਾਉਣ ਲੈ ਕੇ ਜਾਵਾਂਗੇ ਵੀ ਤੂੰ ਥੋੜ੍ਹਾ ਜਿਹਾ ਉਹ ਕਰ। ਫਿਰ ਅਸੀਂ ਦਿਖਾਉਣ ਲੈ ਕੇ ਆਉਣ ਲੱਗੇ, ਜਦ ਨਵਾਉਣ ਲੱਗੇ ਤਾਂ ਫਿਰ ਉਹਦੇ ਵੱਢੇ ਹੋਏ ਸੀ ਦੋ ਜਗ੍ਹਾ ਚੂਹੇ ਨੇ।
ਤੇ ਇਹ ਬੇਟੀ ਪੜ੍ਹਦੀ ਸੀ?
ਹਾਂਜੀ, ਛੇਵੀਂ 'ਚ ਪੜ੍ਹਦੀ ਸੀ।
ਕੀ ਨਾਮ ਹੈ ਬੇਟੀ ਦਾ?
ਨਿਕਿਤਾ।
ਇਹ ਸਭ ਤੋਂ ਵੱਡੀ ਹੈ ਬੇਟੀ?
ਹਾਂਜੀ, ਇੱਕ ਬੇਟਾ ਹੈ ਛੋਟਾ, ਸਾਲ ਦਾ ਹੈ।
ਜਦੋਂ ਡੰਗਿਆ ਫਿਰ ਤੁਸੀਂ ਹਸਪਤਾਲ ਉਦੋਂ ਲੈ ਕੇ ਆਏ ਕਿ ਬਾਅਦ ਚ ਲੈ ਕੇ ਆਏ?
ਹੁਣ ਲੈ ਕੇ ਆਏ ਹਾਂ, ਜਦ ਸਾਨੇ ਦੇਖਿਆ ਉਹਨੂੰ, ਜਦ ਲੈ ਕੇ ਆਏ ਹਾਂ।
ਅੱਛਾ, ਉਸ ਟਾਈਮ ਨਹੀਂ ਪਤਾ ਲੱਗਿਆ ਵੀ ਸੱਪ ਨੇ ਡੰਗ ਮਾਰਿਆ।
ਹਾਂਜੀ।
ਸੁੱਤੇ ਕਿੱਥੇ ਹੋਏ ਸੀ, ਥੱਲੇ?
ਨੀਚੇ ਬਿਸਤਰਾ ਵਿਛਾ ਕੇ ਸੌਂਦੇ ਸੀਗੇ।
ਕਿੱਥੋਂ ਦੇ ਰਹਿਣ ਵਾਲੇ ਹੋ khanna?
khanna ਅਸੀਂ ਇੱਧਰ ਗੁਰੂ ਤੇਗ ਬਹਾਦਰ ਨਗਰ ਤੋਂ ਰਹਿੰਦੇ ਹਾਂ।
ਐਡਰੈਸ ਕੀ ਹੈ ਘਰ?
ਐਡਰੈਸ ਤਾਂ ਇੰਨਾ ਪਤਾ ਨਹੀਂ ਹੈਗਾ ਮੈਨੂੰ, ਅਸੀਂ ਹੁਣ ਨਵੀਂ ਜਗ੍ਹਾ ਲਿੱਤਾ ਕਮਰਾ, ਉੱਥੇ ਦਾ ਐਡਰੈਸ ਪਤਾ ਨਹੀਂ ਸਾਨੂੰ।
ਸਰ, ਇੱਕ ਬੱਚਾ ਜੋ 13 ਸਾਲ ਦੀ ਬੇਬੀ ਸੀ, snakebite, ਕੀ ਘਟਨਾ?
ਹਾਂਜੀ, ਅੱਜ ਸਾਡੇ ਕੋਲ ਐਮਰਜੈਂਸੀ ਦੇ ਵਿੱਚ ਇੱਕ ਬੱਚਾ ਆਇਆ 13 ਸਾਲ ਦਾ, ਨਿਤਿਕਾ ਨਾਮ ਦਾ। ਉਹਦੇ ਘਰਦਿਆਂ ਨੇ ਜੋ ਸਾਨੂੰ ਦੱਸਿਆ ਕਿ ਐਮਰਜੈਂਸੀ ਕਿ ਉਹਨੂੰ ਸੱਪ ਨੇ ਡੰਗਿਆ ਹੈਗਾ ਘਰ। ਸੱਪ ਵੀ ਉਹਨਾਂ ਨੇ ਦੇਖਿਆ ਹੈਗਾ, ਮਤਲਬ ਉਹਦੇ ਕਮਰੇ ਦੇ ਵਿੱਚੋਂ ਨਿਕਲਦਾ ਬੱਚੇ ਦੇ, ਔਰ ਉਹਨਾਂ ਨੇ ਸਾਨੂੰ ਵੀ ਦਿਖਾਈ ਹੈ ਸੱਪ ਦੀ ਫੋਟੋ, ਔਰ ਉਹਦੀ ਬਾਡੀ ਦੇ ਉੱਪਰ ਬੱਚੇ ਦੇ snakebite ਦੇ ਮਾਰਕਸ ਵੀ ਹੈਗੇ ਆ ਉਹਦੇ ਬੈਕ ਸਾਈਡ ਤੇ। ਬੱਚਾ ਸਾਡੇ ਕੋਲੇ ਕਾਫੀ ਸਿੱਕ ਕੰਡੀਸ਼ਨ ਦੇ ਵਿੱਚ ਆਇਆ ਸੀ, ਅਨਕੌਂਸ਼ੀਅਸ ਸੀ ਬੱਚਾ ਬਿਲਕੁਲ, ਕੁਛ ਕੋਈ ਰਿਸਪੌਂਡ, BP pulse ਉਹਦਾ ਲੋ ਸੀ, ਅਨਕੌਂਸ਼ੀਅਸ ਕੰਡੀਸ਼ਨ ਦੇ ਵਿੱਚ ਆਇਆ ਸੀ ਬੱਚਾ, ਗੈਸਪਿੰਗ ਸਟੇਟ ਦੇ ਵਿੱਚ।
ਆਪਾਂ ਉਹਨਾਂ ਨੂੰ ਸਾਰਾ ਫਸਟ ਏਡ ਦਿੱਤੀ ਇੱਥੇ ਐਮਰਜੈਂਸੀ ਦੇ ਵਿੱਚ। ਉਸ ਤੋਂ ਬਾਅਦ ਉਹਨਾਂ ਨੂੰ ਰੈਫਰ ਬਣਾ ਦਿੱਤਾ ਸੀ ਆਪਾਂ 32 ਦਾ, ਪਰ ਉਹਨੇ ਨੂੰ ਉਹਨਾਂ ਬੱਚਾ ਨਹੀਂ ਉਸ ਕੰਡੀਸ਼ਨ ਦੇ ਵਿੱਚ ਸੀਗਾ ਵੀ ਉਹ ਕਾਲ ਹੀ ਕਰ ਰਹੇ ਸੀ ਹਲੇ ਐਂਬੂਲੈਂਸ ਨੂੰ, ਉਹਨੇ ਨੂੰ ਬੱਚਾ ਐਕਸਪਾਇਰ ਕਰ ਗਿਆ। ਬੱਚੇ ਦੀ ਹਾਲਤ ਖਰਾਬ ਸੀਗੀ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦੇਖਣਾ ਚਾਹੀਦਾ ਜਿਵੇਂ ਕਿ ਅੱਜ ਕੱਲ੍ਹ ਜਿਹੜੇ snakebite ਵਗੈਰਾ ਹੁੰਦੀ ਆ, ਫਸਟ ਟਾਈਮ ਕੀ ਕਰਨਾ ਚਾਹੀਦਾ ਉਹਨਾਂ ਨੂੰ?
ਫਸਟ ਏਡ ਦੇਖੋ, ਜਿਵੇਂ ਅੱਜ ਤਾਂ ਆਪਾਂ ਦੇਖਦੇ ਹਾਂ ਵੀ ਮੌਨਸੂਨ ਦਾ ਮੌਸਮ ਚੱਲ ਰਿਹਾ, ਬਰਸਾਤਾਂ ਹੋ ਰਹੀਆਂ, ਤਾਂ ਇਹ ਮੌਸਮ ਦੇ ਵਿੱਚ ਇਹ ਜਿਹੜੇ ਸੱਪ ਵਗੈਰਾ ਜੀਵ ਜੰਤੂ ਹੁੰਦੇ ਆ ਬਾਹਰ ਆ ਜਾਂਦੇ ਆ, ਹਨਾ। ਤਾਂ ਆਪਾਂ ਨੂੰ ਆਪਣੀ ਮੈਂ ਪਬਲਿਕ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਆਪਣੇ ਘਰਾਂ ਦੇ ਜਿਹੜੇ ਦਰਵਾਜ਼ੇ ਹੈ, ਖਿੜਕੀਆਂ ਹੈ, ਉਹਨਾਂ ਨੂੰ ਬੰਦ ਕਰਕੇ ਰੱਖੋ ਚੰਗੀ ਤਰ੍ਹਾਂ। ਜਿੱਥੇ ਵੀ ਕੋਈ ਉਹਨਾਂ ਨੂੰ ਸੁਰਾਖ, ਉਹਨੂੰ ਚੰਗੀ ਤਰ੍ਹਾਂ ਬੰਦ ਕਰਕੇ ਰੱਖੋ। ਡੇ ਟਾਈਮ ਆਪਣੇ ਬੈੱਡ ਸਾਈਡ ਜਿਹੜੇ ਆਪਣੇ ਘਰਾਂ ਦੀ ਖਿੜਕੀਆਂ ਦੇ ਖੂੰਜੇ, ਉਹਨਾਂ ਨੂੰ ਚੰਗੀ ਤਰ੍ਹਾਂ ਚੈੱਕ ਕਰੋ ਵੀ ਕਾਰਨਰਸ ਨੂੰ ਕੋਈ ਜੀਵ ਜੰਤ ਤਾਂ ਨਹੀਂ ਬੈਠਾ। ਦਿਨ ਦੇ ਟਾਈਮ ਕਈ ਵਾਰ ਇਹ ਸੱਪ ਵਗੈਰਾ ਕਮਰਿਆਂ ਦੇ ਅੰਦਰ ਵੜ ਕੇ ਬੈਠ ਜਾਂਦੇ ਆ। ਜਿਵੇਂ ਹੁਣ ਅੱਜ ਕੱਲ੍ਹ ਏਸੀ ਵਗੈਰਾ ਚੱਲਦੇ ਆ ਘਰਾਂ ਦੇ ਵਿੱਚ, ਠੰਡਕ ਵਾਲੇ ਜਗ੍ਹਾ ਦੇ ਵਿੱਚ ਇਹ ਜ਼ਿਆਦਾ ਆਉਂਦੇ ਆ, ਇਹ ਵਾਲੇ ਅੰਦਰ ਆ ਕੇ ਬੈਠ ਜਾਂਦੇ ਆ ਤੇ ਨਾਈਟ ਦੇ ਟਾਈਮ ਜਦੋਂ ਆਪਾਂ ਸੋ ਰਹੇ ਆ ਤਾਂ ਉਦੋਂ ਹੀ ਇਹ ਬਾਈਟ ਕਰਦੇ ਆ। ਨੋਕਟਰਨਲਸ ਹੁੰਦੇ ਆ ਕੁਝ ਸਨੇਕਸ ਜਿਹੜੇ ਹੈ।
ਤੇ ਜੇ ਬੱਚੇ ਡਾਕਟਰ ਸਾਹਿਬ ਦੀ ਡੈਥ ਹੋਈ ਹੈ ਕਿ ਇਹ ਇੱਥੇ ਗੇਟ ਧਿਆਨ ਕਰਕੇ ਹੋਈ ਹੈ?
ਹਾਂਜੀ, ਇਹ ਕਿਉਂਕਿ ਉਹਨਾਂ ਨੇ ਕਾਫੀ ਘਰ ਜੋ ਉਹਨਾਂ ਨੇ ਦੱਸਿਆ ਕਿ ਬੱਚੇ ਨੂੰ ਨਾ 3 ਵਜੇ ਬਾਈਟ ਕੀਤਾ, ਜੋ ਉਹਨਾਂ ਨੇ ਸੱਪ ਨੂੰ ਮਾਰਿਆ ਘਰੇ 4 ਵਜੇ ਦੱਸਿਆ ਉਹਨਾਂ ਨੇ ਸਾਨੂੰ ਵੀ 4 ਵਜੇ ਉਹਨਾਂ ਨੇ ਸੱਪ ਨੂੰ ਮਾਰਿਆ ਹੈਗਾ ਤੇ ਉਸ ਤੋਂ ਬਾਅਦ ਉਹ ਘਰ ਲੈ ਕੇ ਬੈਠੇ ਰਹੇ ਬੱਚੇ ਨੂੰ, ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ, ਬੱਚਾ ਸੋ ਰਿਹਾ ਸੀ ਉਹਨਾਂ ਦਾ ਘਰ ਦੇ ਵਿੱਚ। ਸਾਡੇ ਕੋਲੇ ਉਹ ਪਹੁੰਚਿਆ ਲੈ ਕੇ 9 ਵਜੇ ਦੇ ਕਰੀਬ ਪੇਸ਼ੈਂਟ ਸਾਡੇ ਕੋਲ ਆਇਆ ਐਮਰਜੈਂਸੀ ਦੇ ਵਿੱਚ। ਤੁਸੀਂ ਦੇਖੋ 3 ਵਜੇ ਦਾ ਬਾਈਟ ਹੋਇਆ ਹੋਇਆ ਤਾਂ ਕਿੰਨੇ ਘੰਟੇ ਉਹਨਾਂ ਨੇ ਡਿਲੇ ਕਰ ਦਿੱਤਾ, 4 ਤੋਂ 6 ਘੰਟੇ ਦਾ ਡਿਲੇ ਹੋ ਗਿਆ। ਉਹਦੇ ਨਾਲ ਜਿਹੜੀ ਉਹਦੀ ਜ਼ਹਿਰ ਸੀ ਸੱਪ ਦੀ, ਉਹ ਬੱਚੇ ਨੂੰ ਚੜ੍ਹ ਗਈ। ਸਾਡੇ ਕੋਲ ਤੇ ਪੂਰੇ ਸਿੱਕ ਕੰਡੀਸ਼ਨ ਦੇ ਵਿੱਚ ਆਇਆ ਬੱਚਾ।